ਸਾਲ 2011 ਦੇ ਵਿੱਚ ਘੁਲਾਲ ਬਿਜਲੀ ਦਫ਼ਤਰ, ਜਿੱਥੇ ਕਿ ਅੱਜ ਗ੍ਰਿਡ ਵੀ ਬਣਿਆ ਹੋਇਆ ਹੈਗਾ, ਉਸ ਗ੍ਰਿਡ ਬਣਾਉਣ ਵਾਸਤੇ ਉਹਦੀ ਜਿਹੜੀ ਅਸਲ ਬਿਲਡਿੰਗ ਸੀ, ਉਹਨੂੰ ਢਾਹ ਕੇ ਜਿਹੜੇ ਮੁਲਾਜ਼ਮ ਸੀ ਔਰ ਉਹਨਾਂ ਦੇ ਕਰਮਚਾਰੀ ਸੀ ਤੇ ਅਫਸਰ ਸੀ, ਉਹਨਾਂ ਨੂੰ ਚੱਕ ਕੇ ਬਹੁਤ ਹੀ ਪੁਰਾਣੇ ਜੋ ਹੈੱਡਕੁਆਰਟਰ, ਆਪਣਾ EMPLOYEE quarter ਬਣੇ ਹੋਏ ਸੀ, ਉਹਨਾਂ ਦੇ ਵਿੱਚ ਤਾੜ ਕੇ ਰੱਖ ਦਿੱਤਾ ਹੈਗਾ। ਔਰ ਉਹ ਜਿਹੜੀ ਬਿਲਡਿੰਗ ਹੈਗੀ ਹੈ, ਉਹ ਬਹੁਤ ਹੀ ਪੁਰਾਣੀ ਹੈ, ਕਰੀਬ 1976, 75 ਦੇ ਨੇੜੇ ਤੇੜੇ ਦੀ ਹੋਊਗੀ। ਇਸ ਕਰਕੇ ਇਹ ਜਿਹੜੇ ਮੁਲਾਜ਼ਮ ਹੈਗੇ, ਉਹ ਸਾਰੇ ਦੇ ਸਾਰੇ ਹੀ ਬਹੁਤ ਹੀ ਅਨਵਰਦੀ ਮਾਹੌਲ ਦੇ ਵਿੱਚ ਕੰਮ ਕਰ ਰਹੇ ਹਨ। ਅਸੀਂ ਜਿਹੜੇ ਮੁਲਾਜ਼ਮ ਇੱਥੇ ਕੰਮ ਕਰ ਰਹੇ ਹਨ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਤੇ ਉਹ ਕਿਸ ਹਾਲਾਤ ਦੇ ਵਿੱਚ ਕੰਮ ਕਰ ਰਹੇ ਹਨ ਤੇ ਜਿਹੜੇ ਕਲਰਕ ਦਫ਼ਤਰ ਦੇ ਵਿੱਚ ਬੈਠੇ ਹੋਏ ਹਨ, ਅਸੀਂ ਉਹਨਾਂ ਦੇ ਨਾਲ ਗੱਲਾਂ ਕਰਾਂਗੇ। ਤੇ ਇੱਥੇ ਸਾਰਾ ਕੁਝ ਰਿਕਾਰਡ ਵੀ ਪਿਆ ਹੈਗਾ ਔਰ ਰਿਕਾਰਡ ਦੇ ਨਾਲ ਨਾਲ EMPLOYEE ਵੀ ਜਿਹੜੇ ਹੈਗੇ ਆ, ਉਹ ਇੱਥੇ ਬੈਠੇ ਹੈਗੇ ਨੇ ਤੇ ਉਹ ਕੰਮ ਕਰ ਰਹੇ ਨੇ ਤੇ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਤੁਸੀਂ ਇਹਨਾਂ ਦੇ ਵੱਲੋਂ ਦੱਸਿਆ ਗਿਆ ਹੈਗਾ ਕਿ ਇਸ ਦਫ਼ਤਰ ਦੇ ਵਿੱਚ ਨਾ ਤਾਂ ਰਿਕਾਰਡ ਰੱਖਣ ਵਾਸਤੇ ਕੋਈ ਜਗ੍ਹਾ ਹੈ ਔਰ ਨਾ ਹੀ EMPLOYEES ਦੇ ਬੈਠਣ ਵਾਸਤੇ ਕੋਈ ਐਪਰੋਪ੍ਰੀਏਟ ਜਗ੍ਹਾ ਹੈਗੀ। ਛੋਟੇ ਛੋਟੇ ਕਮਰੇ ਬਣੇ ਹੋਏ ਆ। ਕਿਸੇ ਵਕਤ ਇਹ ਕਮਰੇ ਜਿਹੜੇ ਹੈਗੇ ਨੇ, ਇਹ EMPLOYEES ਦੇ ਕੁਆਟਰਸ ਵਾਸਤੇ ਬਣੇ ਹੁੰਦੇ ਸੀ। ਇੱਥੇ ਕਿਚਨਸ ਵੀ ਸੀਗੀਆਂ, ਸਟੋਰ ਵੀ ਸੀਗੇ। ਉਹਨਾਂ ਕਿਚਨਸ ਅਤੇ ਸਟੋਰਸ ਦੇ ਵਿੱਚ ਇਹਨਾਂ ਨੂੰ ਰਿਕਾਰਡ ਰੱਖਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈਗਾ। ਤੇ ਭਾਈ ਸਾਹਿਬ, ਤੁਸੀਂ ਕੀ ਲੱਗੇ ਹੋਏ ਹੋ ਇਸ ਦਫ਼ਤਰ ਦੇ ਵਿੱਚ?
ਤੇ ਕਲੈਰੀਕਲ ਪੋਸਟ ਹੈ ਜੀ, LDC।
ਕੀ ਨਾਂ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ ਹੈ। ਤੁਸੀਂ ਇਸ ਦਫ਼ਤਰ ਦੇ ਵਿੱਚ ਜਦੋਂ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਇਹ ਠੀਕ ਲੱਗਦਾ ਕਿ ਕਿਸ ਤਰ੍ਹਾਂ ਲੱਗਦਾ ਹੈਗਾ?
ਸਰ, ਹੁਣ ਤੁਹਾਡੇ ਜੇ ਤੁਸੀਂ ਦੇਖੋ ਤਾਂ ਤੁਹਾਡੇ ਸਾਰਾ ਕੁਝ ਸਾਹਮਣੇ ਹੀ ਆ ਵੀ ਇੱਕ ਤਾਂ EMPLOYEE ਦੇ ਬੈਠਣ ਨੂੰ ਕੋਈ ਵੀ ਪ੍ਰੋਪਰ ਸਾਨੂੰ ਕੋਈ, ਨਾ ਤਾਂ ਸਾਡੇ ਕੋਲ ਪ੍ਰੋਪਰ ਕੋਈ ਬਿਲਡਿੰਗ ਹੈਗੀ ਬੈਠਣ ਨੂੰ ਜੀ, ਤੇ ਨਾ ਹੀ ਸਾਡੇ ਕੋਲ ਕੋਈ ਰਿਕਾਰਡ ਰੱਖਣ ਨੂੰ ਕੋਈ ਸਾਡੇ ਕੋਲ ਪ੍ਰੋਪਰ ਰਿਕਾਰਡ ਰੂਮ ਆ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਤੁਸੀਂ ਦੇਖ ਸਕਦੇ ਹੋ।
ਭਾਈ ਸਾਹਿਬ, ਤੁਸੀਂ ਮੂੰਹ ਬੰਨ੍ਹੀ ਬੈਠੇ, ਕੀ ਗੱਲ ਹੈਗੀ ਹੈ?
ਕੋਈ ਸਫਾਈ ਦਾ ਹੈ ਨਹੀਂ ਇੱਥੇ, ਮਤਲਬ।
ਤੇ ਮੂੰਹ ਕਿਉਂ ਬੰਨ੍ਹਿਆ ਹੋਇਆ? ਤੁਸੀਂ ਕੰਮ ਕਰਦੇ ਹੋ, ਮੂੰਹ ਕਿਉਂ ਬੰਨ੍ਹ ਰੱਖਿਆ ਹੈਗਾ?
ਸਮੈਲ ਆ ਰਹੀ ਹੈ ਜੀ।
ਕਿਸ ਕਰਕੇ ਸਮੈਲ ਆ ਰਹੀ ਹੈ ਤੁਹਾਨੂੰ?
ਪਤਾ ਨਹੀਂ ਸਲਾਬ ਦੀ ਹੈ ਜਾਂ ਕੋਈ ਚੂਹਾ ਜਾ ਮਰਿਆ ਹੋਇਆ ਜੀ।
ਸਲਾਬ ਦੀ ਹੈ, ਚੂਹਾ ਜਾ। ਅੱਛਾ, ਇਹ ਇੱਥੇ ਜੰਗਲ ਵਰਗਾ ਦਫ਼ਤਰ ਹੈਗਾ, ਇੱਥੇ ਫਿਰ ਸੱਪ ਸੁੱਪ ਵਗੈਰਾ ਵੀ ਤੁਹਾਡੇ ਰਿਕਾਰਡ ਦੇ ਵਿੱਚ ਆ ਜਾਂਦੇ ਹੋਣਗੇ?
ਆਉਂਦੇ ਨੇ ਜੀ, ਇੱਕ ਦੋ ਵਾਰ ਅੱਗੇ ਮਾਰਿਆ ਵੀ ਆ ਮਤਲਬ।
ਅੱਛਾ, ਜਿਹੜਾ ਤੁਹਾਡਾ ਇੱਥੇ ਰਿਕਾਰਡ ਪਿਆ ਹੈਗਾ, ਉਹਨੂੰ ਤੁਸੀਂ ਐਪਰੋਪ੍ਰੀਏਟ ਯੂਜ਼ ਕਰ ਸਕਦੇ ਹੋ? ਤੁਸੀਂ ਉਹਦੇ ਸਾਂਭ ਸੰਭਾਲ ਕਰ ਸਕਦੇ ਹੋ?
ਨਹੀਂ, ਪ੍ਰੋਪਰ ਨਹੀਂ ਕਰ ਸਕਦੇ।
ਉਹਦੀ ਸਾਂਭ ਸੰਭਾਲ ਵੀ ਤੁਸੀਂ ਨਹੀਂ ਕਰ ਸਕਦੇ। ਇਹਨਾਂ ਨੇ ਦੱਸਿਆ ਕਿ ਦਫ਼ਤਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਰਿਕਾਰਡ ਹੈਗਾ, ਜਿਹੜਾ ਕਿ ਉਸ ਨੂੰ ਮੇਨਟੇਨ ਨਹੀਂ ਕਰ ਸਕਦੇ। ਐਸੇ ਦਫ਼ਤਰ ਦੇ ਵਿੱਚ ਅਕਾਊਂਟੈਂਟ ਸਾਹਿਬ ਬੈਠੇ ਹਨ। ਅਕਾਊਂਟੈਂਟ ਸਾਹਿਬ, ਤੁਸੀਂ ਇਸ ਦਫ਼ਤਰ ਦੇ ਵਿੱਚ ਬੈਠੇ ਹੋ, ਤੁਹਾਡਾ ਕੀ ਨਜ਼ਰੀਆ ਹੈਗਾ? ਦਫ਼ਤਰ ਦੇ ਵਿੱਚ ਤੁਸੀਂ ਐਪਰੋਪ੍ਰੀਏਟ ਥਾਂ ਤੇ ਬੈਠੇ, ਤੁਹਾਨੂੰ ਪ੍ਰੋਪਰ ਕਮਰਾ ਅਲਾਟ ਹੋਇਆ ਵਾ?
ਹਾਂਜੀ ਸਰ, ਠੀਕ ਹੈ।
ਠੀਕ ਠਾਕ ਹੈ? You are satisfied?
ਹਾਂਜੀ।
Properly satisfied? ਤੁਹਾਡਾ ਰਿਕਾਰਡ ਜਿਹੜਾ ਹੈਗਾ, ਉਹ ਪ੍ਰੋਪਰਲੀ ਮੇਨਟੇਨ ਹੁੰਦਾ ਹੈਗਾ?
ਰਿਕਾਰਡ ਦਾ ਤਾਂ ਇਹੀ ਹਾਲ ਹੈ, ਜਿਵੇਂ ਦਾ ਤੁਹਾਨੂੰ ਪਤਾ ਹੀ ਹੈ।
ਤੁਹਾਡਾ ਸਟਾਫ ਹਾਂ ਹਾਂ, ਤੁਹਾਡਾ ਸਟਾਫ ਬੈਠਾ ਹੈ, ਉਹ ਕਹਿੰਦਾ ਵੀ ਇੱਥੇ ਬਦਬੂ ਆਉਂਦੀ ਹੈ, ਅਸੀਂ ਪ੍ਰੋਪਰਲੀ
ਕੀਪਰ ਦੇਖ ਲਓ ਉੱਪਰ। ਬਦਬੂ ਤਾਂ ਆ ਰਹੀ ਹੈ ਅੱਜ ਕਮਰੇ ਤੋਂ, ਪਤਾ ਨਹੀਂ ਬਾਰਿਸ਼ ਕਰਕੇ ਆ ਰਹੀ ਹੈ, ਪਤਾ ਨਹੀਂ ਕੋਈ ਜਾਨਵਰ ਇੱਥੇ ਮਰਿਆ ਹੋਇਆ।
ਠੀਕ, ਠੀਕ, ਠੀਕ ਹੈ। ਸੋ ਦਫ਼ਤਰ ਦਾ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਹੈ ਕਿ ਉੱਥੇ ਸਟਾਫ ਨੂੰ ਕੰਮ ਕਰਨਾ ਜਿਹੜਾ ਹੈਗਾ ਬਹੁਤ ਹੀ ਔਖਾ ਹੋ ਰਿਹਾ ਹੈਗਾ। ਅਸੀਂ ਬਾਕੀ ਸਟਾਫ ਦੀ ਜਿਹੜੀ ਹੈਗੀ ਵੀਡੀਓਗ੍ਰਾਫੀ ਉਹ ਕਰਾਂਗੇ। ਦੇਖੋ, ਇੱਥੇ ਆ ਇਹਨਾਂ ਦੇ ਬਾਥਰੂਮ ਹੈਗੇ, ਕਿੰਨੇ ਡਰਟੀ, ਅਨਹੈਲਦੀ ਪਏ ਹੈਗੇ ਨੇ ਔਰ ਦੀਵਾਰਾਂ ਟੁੱਟੀਆਂ ਪਈਆਂ ਨੇ। ਇਹਨਾਂ ਦੀ ਕਦੇ ਕੋਈ ਮੇਨਟੇਨੈਂਸ ਨਹੀਂ ਹੋਈ ਹੈ। ਤੁਸੀਂ ਭਾਈ ਸਾਹਿਬ ਮੂੰਹ ਕਿਉਂ ਬੰਨ੍ਹਿਆ ਹੈ ਇਸ ਦਫ਼ਤਰ ਦੇ ਵਿੱਚ ਆਉਂਦੇ ਹੋਏ? ਤੁਹਾਨੂੰ ਡਰ ਲੱਗਦਾ ਦਫ਼ਤਰ ਦੇ ਵਿੱਚ ਆਉਂਦੇ ਹੋਏ ਕਿ ਤੁਹਾਨੂੰ ਸਮੈਲ ਆਉਂਦੀ ਹੈ?